ਬਹੁਤ ਅੱਛਾ ਲੱਗਾ ਜੀ ਉਪਰਾਲਾ, ਕਿਉਂਕਿ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ। ਸਾਨੂੰ ਕੋਈ ਵੀ ਬੰਦਾ ਇਹ ਹੁੰਦਾ ਵੀ ਅਗਲਾ ਕਹਿੰਦਾ ਵੀ ਡਰਾਈਵਰਾਂ ਨੂੰ ਕੌਣ ਪੁੱਛਦਾ ਵਾ ਨਾ, ਉਹ ਕਹਿੰਦਾ ਡਰਾਈਵਰ ਆ, ਪਰ ਸਾਨੂੰ ਪਰਿਵਾਰਕ ਮੈਂਬਰ ਸਮਝਿਆ। ਪਹਿਲਾਂ ਕਦੇ ਇਦਾਂ ਨਹੀਂ ਮਨਾਈ ਸੀ ਕ੍ਰਿਸਮਸ ਟਰਾਂਸਪੋਰਟਰਾਂ ਨਾਲ। ਪਿਛਲੇ ਸਾਲ ਤੋਂ ਇਹ ਫਾਦਰ ਜੀ ਆਏ ਆ, ਇਹਨਾਂ ਨੇ ਪਿਛਲੇ ਸਾਲ ਤੋਂ ਸ਼ੁਰੂਆਤ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਵੀ ਸਾਨੂੰ ਵੀ ਆਪਣੇ ਸਕੂਲ ਦੇ ਪਰਿਵਾਰ ਦੇ ਮੈਂਬਰਾਂ ਦੇ ਵਿੱਚੋਂ ਇੱਕ ਸਮਝਿਆ।
ਬਹੁਤ ਵਧੀਆ ਉਪਰਾਲਾ ਜੀ। ਦੇਖੋ, 30 30, 40 40 ਸਾਲ ਹੋ ਗਏ ਸਾਡੇ ਡਰਾਈਵਰ ਭਰਾਵਾਂ ਨੂੰ ਇਸ ਸਕੂਲ ਦੇ ਨਾਲ ਜੁੜੇ ਹੋਇਆਂ ਨੂੰ। ਉਹਨਾਂ ਨੇ ਬਹੁਤ ਤਰੀਕੇ ਨਾਲ ਜਿਹੜਾ ਹੁਣ ਨਵੇਂ ਸਾਲ ਤੋਂ ਇਹ ਸ਼ੁਰੂ ਕੀਤਾ ਹੋਇਆ ਕਿ ਸਾਡੇ ਪਰਿਵਾਰਾਂ ਨੂੰ ਸਾਰਿਆਂ ਨੂੰ ਇੱਕ ਇਕੱਠੇ ਕਰਕੇ ਸਭ ਦੇ ਨਾਲ ਕ੍ਰਿਸਮਸ ਦੇ ਜਿਹੜਾ ਮਨਾਇਆ ਜਾਂਦਾ, ਉਹ ਬਹੁਤ ਵਧੀਆ ਖੁਸ਼ੀ ਤਿਉਹਾਰ ਮਨਾਇਆ ਜਾਂਦਾ।
ਪ੍ਰਭੂ ਯਿਸੂ ਮਸੀਹ ਇਸ ਦੁਨੀਆ ਵਿੱਚ ਪਿਆਰ ਦਾ ਸੰਦੇਸ਼ ਲੈ ਕੇ ਆਇਆ ਤੇ ਉਹ ਪਿਆਰ ਅਸੀਂ ਸਾਡੇ ਭੈਣ ਭਰਾਵਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਇਸ ਲਈ ਅਸੀਂ ਇਸ ਸਾਲ ਦੇ ਕ੍ਰਿਸਮਸ ਸਾਡੇ ਡਰਾਈਵਰਸ ਦੇ ਨਾਲ ਸ਼ੁਰੂ ਕੀਤਾ ਹੈ।
ਬਹੁਤ ਵਧੀਆ ਲੱਗਿਆ ਜੀ, ਬਹੁਤ ਇੱਜ਼ਤ ਮਾਣ ਮਿਲਿਆ। ਪਹਿਲਾਂ ਕਦੇ ਨਹੀਂ ਇਦਾਂ ਹੋਇਆ ਸੀਗਾ, ਪਿਛਲੇ ਸਾਲ ਤੋਂ ਹੀ ਹੋਇਆ।
ਪਿਛਲੇ ਸਾਲ ਤੋਂ ਸਰ ਹੋਣ ਲੱਗਿਆ ਜੀ, ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ।
ਬਹੁਤ ਸਾਨੂੰ
ਕ੍ਰਿਸਮਸ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ। ਸਾਰੇ ਬੱਚਿਆਂ ਦੀ ਵੀ ਐਕਟੀਵਿਟੀਜ਼ ਹੋ ਰਹੀਆਂ ਨੇ, ਸਾਰੇ ਡਰਾਈਵਰ, ਕੰਡਕਟਰ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਰੱਖਿਆ ਜਾ ਰਿਹਾ ਜੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ Ludhiana ਸ਼ਹਿਰ ਦੇ ਸੈਕਰਡ ਹਾਰਟ ਸੀਨੀਅਰ ਸੈਕੰਡਰੀ ਸਕੂਲ ਦੀ, ਤਾਂ ਅੱਜ ਬਹੁਤ ਹੀ ਧੂਮ-ਧਾਮ ਦੇ ਨਾਲ ਜਿਹੜਾ ਵਾ ਕਹਿ ਲਓ ਕਿ ਕ੍ਰਿਸਮਸ ਦੀ ਜਿਹੜੀ ਸ਼ੁਰੂਆਤ ਹੈ ਉਹ ਕਰ ਦਿੱਤੀ ਗਈ ਹੈ। ਅਕਸਰ ਹਰ ਕਿਸੇ ਦੀ ਨਜ਼ਰ ਰਹਿੰਦੀ, ਖਾਸ ਤੌਰ ਤੇ ਸਕੂਲ ਦੇ ਪੜ੍ਹਨ ਵਾਲੇ ਜਿਹੜੇ ਬੱਚੇ ਨੇ ਉਹਨਾਂ ਦੇ ਪੇਰੈਂਟਸ ਦੀ ਵੀ ਨਜ਼ਰ ਰਹਿੰਦੀ ਹੈ ਕਿ ਕਿਸ ਸਮੇਂ ਜਿਹੜਾ ਕ੍ਰਿਸਮਸ ਦਾ ਤਿਉਹਾਰ ਆਵੇ ਤੇ ਇਹਨਾਂ ਦੇ ਬੱਚੇ ਨੇ ਪਾਰਟਿਸਿਪੇਟ ਕਰਨ। ਲੇਕਿਨ ਕਹਿ ਲਓ ਕਿ ਉਸ ਦਾ ਜਿਹੜਾ ਆਗਾਜ਼ ਹੈ ਅੱਜ ਤੋਂ ਕਰ ਦਿੱਤਾ ਗਿਆ। ਭਾਵੇਂ ਹਲੇ ਕ੍ਰਿਸਮਸ ਨੂੰ ਕਾਫੀ ਦਿਨ ਪਏ ਨੇ ਔਰ ਸਕੂਲ ਨੇ ਵੀ ਇਸ ਨੂੰ ਅਜੇ ਸੈਲੀਬ੍ਰੇਟ ਕਰਨਾ ਹੈਗਾ, ਲੇਕਿਨ ਉਸ ਨੂੰ ਲੈ ਕੇ ਉਸ ਦਾ ਜਿਹੜਾ ਆਗਾਜ਼ ਹੈ ਬਹੁਤ ਹੀ ਸੋਹਣੇ ਦੇ ਤਰੀਕੇ ਨਾਲ ਅੱਜ ਕੀਤਾ ਗਿਆ ਹੈ। ਤਾਂ ਦੱਸਦਾ ਕਿ ਜਿਹੜੀ ਸ਼ੁਰੂਆਤ ਹੈ ਬਹੁਤ ਹੀ ਪਿਆਰੇ ਤਰੀਕੇ ਨਾਲ ਕੀਤੀ ਗਈ ਹੈ। ਸ਼ੁਰੂਆਤ ਕੀਤੀ ਗਈ ਹੈ ਉਹਨਾਂ ਪਰਸਨ ਨਾਲ, ਭਾਵੇਂ ਮੀਂਹ ਹੈ, ਭਾਵੇਂ ਝੜ ਹੈ, ਭਾਵੇਂ ਤੁਸੀਂ ਕਹਿ ਸਕਦੇ ਹੋ ਕਿ ਲਗਾਤਾਰ ਵਧ ਰਹੀ ਸਰਦੀ ਦਾ ਤਾਪਮਾਨ ਹੈ, ਲੇਕਿਨ ਉਹਨਾਂ ਨੇ ਤੁਹਾਡੇ ਬੱਚੇ ਜਿਹੜੇ ਨੇ ਤੁਹਾਡੇ ਘਰੋਂ ਦੀ ਲੈ ਕੇ ਸਕੂਲ ਪਹੁੰਚਾਣੇ ਹੈਗੇ ਨੇ। ਸੋ ਮੈਂ ਗੱਲ ਕਰ ਰਿਹਾ ਡਰਾਈਵਰਾਂ ਦੀ। ਸੋ ਡਰਾਈਵਰ ਭਾਈਚਾਰਾ ਸਾਡੇ ਨਾਲ ਖੜਾ ਹੋਇਆ ਜੋ ਕਿ ਇੱਥੇ ਬੱਚਿਆਂ ਨੂੰ ਲੈ ਕੇ ਆਉਂਦਾ, ਨਾ ਮੀਂਹ ਦੇਖਦਾ, ਨਾ ਧੁੱਪ ਦੇਖਦਾ, ਨਾ ਠੰਡ ਦੇਖਦਾ। ਸੋ ਉਹਨਾਂ ਦੇ ਨਾਲ ਜਿਹੜੀ ਇਹ ਸ਼ੁਰੂਆਤ ਜਿਹੜੀ ਹੈ ਇਹ ਸਕੂਲ ਦੇ ਵਿੱਚ ਅੱਜ ਕੀਤੀ ਗਈ ਹੈ। ਤਾਂ ਆਓ ਗੱਲ ਕਰਦੇ ਹਾਂ ਫਿਰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕ੍ਰਿਸਮਸ ਦੀਆਂ।
ਹਾਂਜੀ, ਸੇਮ ਟੂ you.
ਕਿੱਦਾਂ ਲੱਗ ਰਿਹਾ ਕਿ ਅੱਜ ਸਕੂਲ ਵੱਲੋਂ ਜਿਹੜਾ ਵਾ ਡਰਾਈਵਰ ਭਾਈਚਾਰੇ ਨਾਲ ਇਸ ਦੀ ਸ਼ੁਰੂਆਤ ਕੀਤੀ ਗਈ ਹੈਗੀ ਹੈ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਇਹ ਪਿਛਲੇ ਸਾਲ ਤੋਂ ਸ਼ੁਰੂਆਤ ਹੋਈ ਸੀਗੀ, ਪਹਿਲਾਂ ਕਦੇ ਇਦਾਂ ਨਹੀਂ ਮਨਾਈ ਸੀ ਕ੍ਰਿਸਮਸ ਟਰਾਂਸਪੋਰਟਰਾਂ ਨਾਲ। ਪਿਛਲੇ ਸਾਲ ਤੋਂ ਇਹ ਫਾਦਰ ਜੀ ਆਏ ਆ, ਇਹਨਾਂ ਨੇ ਪਿਛਲੇ ਸਾਲ ਤੋਂ ਸ਼ੁਰੂਆਤ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਵੀ ਸਾਨੂੰ ਵੀ ਆਪਣੇ ਸਕੂਲ ਦੇ ਪਰਿਵਾਰ ਦੇ ਮੈਂਬਰਾਂ ਦੇ ਵਿੱਚੋਂ ਇੱਕ ਸਮਝਿਆ ਤੇ ਬਹੁਤ ਵਧੀਆ ਲੱਗਾ ਜੀ ਸਾਨੂੰ।
ਤੇ ਉਪਰਾਲਾ ਕਿੱਦਾਂ ਦਾ ਲੱਗਿਆ ਜਿਹੜਾ ਸ਼ੁਰੂਆਤ ਕੀਤੀ ਗਈ ਹੈ?
ਬਹੁਤ ਬਹੁਤ ਅੱਛਾ ਲੱਗਾ ਜੀ ਉਪਰਾਲਾ, ਕਿਉਂਕਿ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ। ਸਾਨੂੰ ਕੋਈ ਵੀ ਬੰਦਾ ਇਹ ਹੁੰਦਾ ਵੀ ਅਗਲਾ ਕਹਿੰਦਾ ਵੀ ਡਰਾਈਵਰਾਂ ਨੂੰ ਕੌਣ ਪੁੱਛਦਾ ਵਾ ਨਾ, ਉਹ ਕਹਿੰਦਾ ਡਰਾਈਵਰ ਆ, ਪਰ ਸਾਨੂੰ ਪਰਿਵਾਰਕ ਮੈਂਬਰ ਸਮਝਿਆ, ਇਹ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਸਾਰੇ।
ਕਿਉਂਕਿ ਅਕਸਰ ਇਹੀ ਹੁੰਦਾ ਕਿ ਬੱਚੇ ਲੈ ਕੇ ਆਉਣਾ ਤੇ ਗੱਡੀਆਂ ਬਾਹਰ ਖੜੀਆਂ ਨੇ, ਬੱਚੇ ਲੈ ਜਾਂਦੇ, ਬਾਹਰੋਂ ਬਾਹਰ ਚਲੇ ਜਾਣਾ, ਪੇਰੈਂਟਸ ਆਉਂਦੇ, ਅਟੈਂਡ ਕਰਕੇ ਚਲੇ ਜਾਂਦੇ ਨੇ।
ਹਾਂਜੀ ਹਾਂਜੀ, ਬਟ ਇੱਥੇ ਇਦਾਂ ਦੀ ਗੱਲ ਨਹੀਂ ਗੀ ਜੀ। ਬਹੁਤ ਸਾਡਾ ਇੱਜ਼ਤ ਮਾਣ ਹੁੰਦਾ ਵਾ। ਤਾਂ ਤੁਸੀਂ ਦੇਖ ਵੀ ਲਿਆ, ਸੈਲੀਬ੍ਰੇਸ਼ਨ ਸਾਡੇ ਤੋਂ ਸਟਾਰਟ ਕੀਤੀ ਹੈ ਜੀ, ਹਜੇ ਬੱਚਿਆਂ ਦੇ ਨਾਲ ਸਟਾਰਟ ਹੋਣੀ ਆ, ਸ਼ੁਰੂਆਤ ਸਾਡੇ ਤੋਂ ਹੋਈ ਆ।
ਅੱਜ ਕਿੱਦਾਂ ਤੁਸੀਂ ਐਕਟੀਵਿਟੀ ਰਹੀਆਂ ਅੰਦਰ, ਅੱਜ ਕੀ ਕੁਝ ਹੋਇਆ?
ਐਕਟੀਵਿਟੀ ਇਦਾਂ ਹੈ ਜੀ, ਅੱਜ ਮੰਨ ਲਓ ਵੀ ਪਿਛਲੇ ਸਾਲ ਵੀ ਇਦਾਂ ਹੀ ਹੋਇਆ ਸੀ, ਸੇਮ ਹੀ ਹੋਣਾ। ਕੇਕ ਕੱਟਿਆ ਜਾਂਦਾ ਸਾਡੇ ਨਾਲ, ਉਹਦੇ ਵਿੱਚ ਇਹ ਨਹੀਂਗਾ ਵੀ ਜਾਂ ਮੰਨ ਲਓ ਕੋਈ ਪ੍ਰਧਾਨ ਜਾਂ ਵਾਈਸ ਪ੍ਰਧਾਨ ਆ, ਸਾਰੇ ਹੀ ਸਾਡੇ ਜਿਹੜੇ ਟਰਾਂਸਪੋਰਟਰ ਆ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਸਮਝਿਆ ਜਾਂਦਾ ਸਾਰਿਆਂ ਨੂੰ।
ਤੇ ਤੁਹਾਡੇ ਨਾਲ ਅੱਜ ਕੌਣ ਕੌਣ ਆਇਆ ਹੋਇਆ?
ਸਾਡੇ ਨਾਲ ਸਾਰੇ ਹੀ ਆ ਜੀ, ਜਿੰਨੇ ਵੀ ਸਾਡੇ ਇੱਥੇ ਟਰਾਂਸਪੋਰਟਰ ਆ ਨਾ, ਸਾਰੇ ਹੀ ਹੈਗੇ ਆ ਜੀ। ਹਾਂਜੀ।
ਠੀਕ ਹੈ। ਹਾਂਜੀ ਭਾਜੀ, ਠੀਕ ਹੈ।
ਨਾਲ ਕੰਡਕਟਰ ਵੀ ਆ ਜੀ ਸਾਰੇ। ਕਿਸੇ ਨੂੰ ਵੀ ਮਿਸ ਨਹੀਂ ਗਾ ਕੋਈ ਵੀ, ਪਹਿਲਾਂ ਹੀ ਮੈਸੇਜ ਪਾ ਦਿੱਤਾ ਗਿਆ ਸੀ ਵੀ ਕਿਸੇ ਨੇ ਮਿਸ ਨਹੀਂ ਹੋਣਾ, ਸਾਰੇ ਡਰਾਈਵਰ ਕੰਡਕਟਰ ਸਾਰਿਆਂ ਨੇ ਆਉਣਾ ਹੈ ਜੀ।
ਠੀਕ ਹੈ, ਇਸ ਮੌਕੇ ਤੇ ਕੀ ਕਹੋਗੇ ਤੁਸੀਂ ਅੱਜ?
ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਜੋ ਫਾਦਰ ਜੀ ਨੇ ਉਪਰਾਲਾ ਕੀਤਾ ਹੈ, ਸਾਨੂੰ ਇੰਨਾ ਮਾਣ ਬਖਸ਼ਿਆ, ਬਹੁਤ ਵਧੀਆ ਗੱਲ ਆ। ਕਿਤੇ ਵੀ ਬੰਦਾ ਕੋਈ ਵੀ ਕੰਮ ਕਰਦਾ, ਜ਼ਰੂਰੀ ਨਹੀਂ ਡਰਾਈਵਰ ਜਾਂ ਉਹਨੂੰ ਆਪਣੇ ਪਰਿਵਾਰ ਦਾ ਮੈਂਬਰ ਹੀ ਸਮਝਣਾ ਚਾਹੀਦਾ ਵਾ, ਕਿਉਂਕਿ ਉਹ ਬੰਦਾ ਵੀ ਆਪਦੀ ਜਿਹੜੀ ਜ਼ਿੰਮੇਵਾਰੀ ਹੈ ਫਿਰ ਤਨਦੇਹੀ ਨਾਲ ਨਿਭਾਊਗਾ।
ਠੀਕ ਹੈ, ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ।
ਕਿੱਦਾਂ ਲੱਗਿਆ ਇਹਦਾ ਉਪਰਾਲਾ ਜਿਹੜਾ ਕੀਤਾ ਗਿਆ ਸ਼ੁਰੂਆਤ ਕ੍ਰਿਸਮਸ
ਬਹੁਤ ਵਧੀਆ ਉਪਰਾਲਾ ਜੀ। ਦੇਖੋ, 30 30 40 40 ਸਾਲ ਹੋ ਗਏ ਸਾਡੇ ਡਰਾਈਵਰ ਭਰਾਵਾਂ ਨੂੰ ਇਸ ਸਕੂਲ ਦੇ ਨਾਲ ਜੁੜੇ ਹੋਇਆਂ ਨੂੰ। ਉਹਨਾਂ ਨੇ ਬਹੁਤ ਤਰੀਕੇ ਨਾਲ ਜਿਹੜਾ ਹੁਣ ਨਵੇਂ ਸਾਲ ਤੋਂ ਇਹ ਸ਼ੁਰੂ ਕੀਤਾ ਹੋਇਆ ਕਿ ਸਾਡੇ ਪਰਿਵਾਰਾਂ ਨੂੰ ਸਾਰਿਆਂ ਨੂੰ ਇੱਕ ਇਕੱਠੇ ਕਰਕੇ ਸਭ ਦੇ ਨਾਲ ਕ੍ਰਿਸਮਸ ਦੇ ਜਿਹੜਾ ਮਨਾਇਆ ਜਾਂਦਾ, ਉਹ ਬਹੁਤ ਵਧੀਆ ਖੁਸ਼ੀ ਤਿਉਹਾਰ ਮਨਾਇਆ ਜਾਂਦਾ। ਸਾਰੇ ਡਰਾਈਵਰ ਭਰਾ ਉਸੇ ਤਰੀਕੇ ਨਾਲ ਹੀ ਉਹਨਾਂ ਦੀ ਖੁਸ਼ੀ ਵਿੱਚ ਸਾਂਝ ਪਾਉਂਦੇ ਨੇ ਕਿ ਹਰ ਤਰੀਕੇ ਨਾਲ ਅਸੀਂ ਵੀ ਆਪਣੀ ਖੁਸ਼ੀ ਦੀ ਸਾਂਝ ਬਣਾਈਏ।
ਅੱਜ ਕਿੱਦਾਂ ਸ਼ੁਰੂਆਤ ਹੋਈ ਕਾਰਜਕ੍ਰਮ ਦੀ ਸਵੇਰੇ ਅੰਦਰ?
ਬਹੁਤ ਵਧੀਆ ਖੁਸ਼ੀ ਦੀ ਅੱਜ ਜਿਹੜਾ ਮਨਾਇਆ ਗਿਆ, ਉਹ ਬਹੁਤ ਵਧੀਆ ਤਰੀਕੇ ਨਾਲ ਸਾਡੇ ਭਰਾਵਾਂ ਵੱਲੋਂ ਜਾਂ ਸਕੂਲ ਸਟਾਫ ਵੱਲੋਂ ਸਾਰੇ ਤਰੀਕੇ ਸਹੀ ਤਰੀਕੇ।
ਠੀਕ ਹੈ, ਕੀ ਨਾਮ ਹੈ ਜੀ?
ਰਜਿੰਦਰ ਸਿੰਘ ਹੈ ਸਰ ਜੀ।
ਹਾਂਜੀ ਜੀ, ਕਿੱਦਾਂ ਅੱਜ ਫਿਰ ਕਿੱਦਾਂ ਕਦਮ ਲੱਗਿਆ ਤੇ ਕਿੱਦਾਂ ਤੁਸੀਂ ਸੈਲੀਬ੍ਰੇਟ ਕੀਤਾ ਅੰਦਰ ਕ੍ਰਿਸਮਸ?
ਬਹੁਤ ਵਧੀਆ ਲੱਗਿਆ ਜੀ। ਅਸੀਂ ਤਾਂ ਸਾਰਾ ਪਰਿਵਾਰ ਹੈਗੇ ਆ ਸਕੂਲ ਦੇ ਸਾਰੇ, ਸਾਨੂੰ ਪਰਿਵਾਰ ਸਮਝਿਆ ਵਾ, ਬਹੁਤ ਵਧੀਆ ਲੱਗਿਆ ਵਾ। ਸਾਰੇ ਸਾਡੇ ਪਰਿਵਾਰ ਡਰਾਈਵਰ ਭਰਾਵਾਂ ਵੱਲੋਂ ਸਾਰਾ ਵੱਲੋਂ ਨੂੰ ਹੈਪੀ ਕ੍ਰਿਸਮਸ ਤੇ ਹੈਪੀ ਨਿਊ ਈਅਰ ਦੀ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਅੱਛਾ, ਕਿੱਦਾਂ ਲੱਗਿਆ ਕਿ ਜੇ ਬੱਚਿਆਂ ਨੇ ਮਨਾਉਣਾ ਹੈ, ਸਕੂਲ ਦੇ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਨੇ ਮਨਾਉਣਾ, ਪੇਰੈਂਟਸ ਨੇ ਲਿਆਉਣਾ ਹੈ, ਲੇਕਿਨ ਸ਼ੁਰੂਆਤ ਇਸ ਦਾ ਤੁਹਾਡੇ ਤੋਂ ਕੀਤੀ ਗਈ ਹੈ?
ਹਾਂਜੀ, ਨਹੀਂ, ਇਹ ਤੇ ਬਹੁਤ ਅਸੀਂ ਸਕੂਲ ਨਾਲ ਘੱਟੋ ਘੱਟ ਸਾਨੂੰ 30 ਸਾਲ ਹੋ ਗਏ ਜੁੜੇ ਹਨ। ਪਰਮਾਤਮਾ ਦੀ ਇੰਨੀ ਕਿਰਪਾ ਸਾਡੇ ਤੇ, ਕਦੇ ਵੀ ਕੋਈ ਕੰਪਲੇਂਟ ਨਹੀਂ, ਦਿੱਕਤ ਨਹੀਂ ਆਈ ਤੇ ਅਸੀਂ ਸਾਰੇ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਲੈ ਕੇ ਆਉਂਦੇ ਆ, ਟਾਈਮ ਤੇ ਲੈ ਕੇ ਆਉਂਦੇ, ਟਾਈਮ ਤੇ ਛੱਡਦੇ ਆ।
ਅੱਛਾ, ਮੈਂ ਇੱਕ ਗੱਲ ਅੰਦਰ ਪੁੱਛਣਾ ਚਾਹਾਂਗਾ ਕਿਉਂਕਿ ਪੇਰੈਂਟਸ ਵੀ ਸੁਣਨਗੇ ਗੱਲ, ਕਿੱਦਾਂ ਦੀ ਸਮੱਸਿਆਵਾਂ ਆਉਂਦੀਆਂ ਨੇ, ਜਿਵੇਂ ਮੌਸਮ ਬਦਲ ਰਿਹਾ ਵਾ, ਕਿੱਦਾਂ ਦੀ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਡਰਾਈਵਰ ਭਾਈਚਾਰੇ ਨੂੰ?
ਹਾਂਜੀ, ਇਹ ਤਾਂ ਸਮੱਸਿਆ ਤਾਂ ਬਹੁਤ ਆ। ਦੇਖੋ ਜੀ, ਸਾਡਾ ਤਾਂ ਸਭ ਤੋਂ ਮੇਨ ਵਧੀਆ ਗੱਲ ਇਹ ਹੁੰਦੀ ਵੀ ਅਸੀਂ ਬੱਚੇ ਨੂੰ ਟਾਈਮ ਤੋਂ ਲੈ ਕੇ ਟਾਈਮ ਤੇ ਛੱਡਣਾ ਵਾ, ਤੇ ਚਾਹੇ ਸਾਨੂੰ ਮੀਂਹ ਕਣੀ ਆਵੇ, ਚਾਹੇ ਗਰਮੀ ਹੋਵੇ, ਚਾਹੇ ਹੁਣ ਧੁੰਦ ਦਾ ਸਮਾਂ ਵਾ, ਪਰ ਅਸੀਂ ਆਪਣੇ ਹਿਸਾਬ ਨਾਲ ਬੱਚਿਆਂ ਨੂੰ 10 ਮਿੰਟ ਜਲਦੀ ਕਰਕੇ ਵੀ ਇਹ ਵੀ ਬੱਚੇ ਨੂੰ ਟਾਈਮ ਤੇ ਲੈ ਕੇ ਆਈਏ। ਸਾਨੂੰ ਕੋਈ ਇਹ ਨਾ ਹੋਵੇ ਵੀ ਸਕੂਲ ਦਾ ਗੇਟ ਬੰਦ ਹੋ ਜਾਵੇ ਜਾਂ ਸਾਨੂੰ ਕੋਈ ਦਿੱਕਤ ਆਵੇ ਜਾਂ ਸਾਡੀ ਕੋਈ ਕੰਪਲੇਂਟ ਆਵੇ। ਸਾਡਾ ਪਹਿਲ ਦੇ ਆਧਾਰ ਤੇ ਇਹੀ ਹੁੰਦਾ ਵਾ ਵੀ ਅਸੀਂ ਬੱਚਿਆਂ ਨੂੰ ਟਾਈਮ ਤੇ ਲੈ ਕੇ ਆਈਏ, ਟਾਈਮ ਤੇ ਛੱਡੀਏ ਤੇ ਪੇਰੈਂਟਸ ਨੂੰ ਬੜੇ ਪਿਆਰ ਨਾਲ ਅਸੀਂ ਗੱਲ ਕਰਦੇ ਹਾਂ ਵੀ ਜੇ ਹੁਣ ਧੁੰਦ ਪੈ ਗਈ ਹੈ ਤਾਂ ਸਾਨੂੰ 10 ਮਿੰਟ ਬੱਚੇ ਐਕਸਟਰਾ ਟਾਈਮ ਨਾਲ ਪਹਿਲਾਂ ਦਿਓ, ਤੇ ਇਸ ਕਰਕੇ ਨਾ ਸਾਨੂੰ, ਨਾ ਬੱਚਿਆਂ ਨੂੰ, ਨਾ ਸਕੂਲ ਨੂੰ ਕਿਸੇ ਵੀ ਦਿੱਕਤ ਨਾ ਆਵੇ ਜੀ।
ਠੀਕ ਹੈ ਜੀ।
Thank you ਜੀ।
ਹਾਂਜੀ, ਕੀ ਨਾਮ ਹੈ ਜਿਹੜਾ?
ਮੇਰਾ ਨਾਮ ਅਨਿਲ ਕੁਮਾਰ ਹੈ।
ਅਨਿਲ ਜੀ, ਕੀ ਕਹੋਗੇ?
ਹਾਂਜੀ।
ਕੀ ਕਹੋਗੇ, ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਕ੍ਰਿਸਮਸ ਦਾ?
ਪ੍ਰੋਗਰਾਮ ਬਹੁਤ ਵਧੀਆ ਉਪਰਾਲਾ ਜੀ, ਤੇ ਸਾਨੂੰ ਨੇ ਵੀ ਆਪਣੇ ਸਕੂਲ ਨੇ ਆਪਣੇ ਲਾਇਕ ਸਮਝਿਆ ਵੀ ਅਸੀਂ ਵੀ ਉਹਨਾਂ ਵਿੱਚ ਸ਼ਾਮਲ ਹੋ ਚੁੱਕੇ ਹਾਂ। ਤੇ ਕ੍ਰਿਸਮਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੇ ਰਹੇ ਡਰਾਈਵਰ ਭਾਈਚਾਰੇ ਵੱਲੋਂ, ਸਕੂਲ ਵੈਨ ਆਪਰੇਟਰ ਵੱਲੋਂ, ਤੇ ਆਉਣ ਵਾਲੇ ਟਾਈਮ 'ਚ ਵੀ ਸਕੂਲ ਨਾਲ ਕੋਆਪਰੇਟ ਕਰਾਂਗੇ ਅਸੀਂ ਸਾਰੇ।
ਠੀਕ ਹੈ।
Thank you.
ਸੋ ਹੁਣ ਸਾਡੇ ਨਾਲ ਗੱਲ ਕਰਨ ਫਾਦਰ ਹੈਗੇ ਨੇ, ਤਾਂ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਅੱਜ ਕ੍ਰਿਸਮਸ ਦਾ ਸਰ ਆਗਾਜ਼ ਕੀਤਾ ਤੁਸੀਂ ਡਰਾਈਵਰਾਂ ਤੋਂ, ਕਿੱਦਾਂ ਦਾ ਕਦਮ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਡਰਾਈਵਰਾਂ ਤੋਂ ਸ਼ੁਰੂਆਤ ਕੀਤੀ ਹੈ ਅੱਜ ਕ੍ਰਿਸਮਸ ਦੀ?
ਜ਼ਰੂਰ, ਅਸੀਂ ਤਾਂ ਇੱਕ ਪਰਿਵਾਰ ਦੇ ਮੈਂਬਰ ਹਾਂ। ਟਰਾਂਸਪੋਰਟਰਸ ਉਹਨਾਂ ਦਾ ਯੋਗਦਾਨ ਪਾਉਂਦੇ ਹਨ, ਇਸ ਲਈ ਅਸੀਂ ਉਹਨਾਂ ਤੋਂ ਸ਼ੁਰੂ ਕਰ ਰਹੇ ਸੈਲੀਬ੍ਰੇਸ਼ਨ, ਕਿਉਂਕਿ ਕ੍ਰਿਸਮਸ ਖੁਸ਼ੀਆਂ ਸਾਂਝਾ ਕਰਨ ਦਾ ਸਮਾਂ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਵਿੱਚ ਪਿਆਰ ਦਾ ਸੰਦੇਸ਼ ਲੈ ਕੇ ਆਏ ਹਨ ਤੇ ਉਹ ਪਿਆਰ ਅਸੀਂ ਸਾਡੇ ਭੈਣ ਭਰਾਵਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਇਸ ਲਈ ਅਸੀਂ ਇਸ ਸਾਲ ਦੇ ਕ੍ਰਿਸਮਸ ਸਾਡੇ ਡਰਾਈਵਰਸ ਦੇ ਨਾਲ ਸ਼ੁਰੂ ਕੀਤਾ ਹੈ ਤੇ ਅਸੀਂ ਖੁਸ਼ ਹਾਂ ਕਿ ਅਸੀਂ ਇਹਨਾਂ ਨੂੰ ਰੈਕਗਨਾਈਜ਼ ਕਰਦੇ, ਸਾਡੇ ਸੈਕਰਡ ਹਾਰਟ ਪਰਿਵਾਰ ਦੇ ਮੈਂਬਰ ਹਨ। ਇਸ ਲਈ ਇਹਨਾਂ ਦੇ ਨਾਲ ਇਹ ਖੁਸ਼ੀਆਂ ਸਾਂਝਾ ਕਰਨ ਦੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ।
ਅੱਛਾ, ਕਿੱਦਾਂ ਸ਼ੁਰੂਆਤ ਕੀਤੀ ਗਈ ਅੱਜ ਦੇ ਕਾਰਜਕ੍ਰਮ ਦੀ ਤੇ ਸਮਾਪਨ ਕਿੱਦਾਂ ਕੀਤਾ ਗਿਆ?
ਸ਼ੁਰੂਆਤ ਅਸੀਂ ਕੀਤਾ ਹੈ ਕਿ ਉਹਨਾਂ ਨੂੰ ਵਿਸ਼ ਕਰਕੇ ਤੇ ਕ੍ਰਿਸਮਸ ਦਾ ਕੈਰਲਸ ਦੇ ਨਾਲ ਤੇ ਛੋਟੇ ਪ੍ਰਾਰਥਨਾ ਦੇ ਨਾਲ ਅਸੀਂ ਸ਼ੁਰੂ ਕੀਤੀ ਹੈ ਤੇ ਉਹਨਾਂ ਨੂੰ ਵਿਸ਼ ਕੀਤਾ ਹੈ, ਉਹਨਾਂ ਨੂੰ ਵੀ ਬੋਲਣ ਦਾ ਮੌਕਾ ਦਿੱਤਾ ਹੈ ਤੇ ਉਹਨਾਂ ਨੇ ਸਾਡੇ ਨਾਲ ਉਹਨਾਂ ਦੇ ਸੋਚ ਵਿਚਾਰ ਵੀ ਸਾਂਝਾ ਕੀਤਾ ਹੈ ਤੇ ਇਹ ਵਧੀਆ ਲੱਗਦਾ ਹੈ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਸਾਰਿਆਂ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਹਮੇਸ਼ਾ ਇੱਕ ਦੂਸਰੇ ਦੇ ਮਦਦ ਕਰਨ ਲਈ, ਸੇਵਾ ਕਰਨ ਲਈ ਤਿਆਰ ਰਹਿਣਾ ਹੈ। ਨਹੀਂ ਤਾਂ ਕ੍ਰਿਸਮਸ ਅਸੀਂ ਆਪਣੇ ਆਪ ਮਨਾਉਣ ਦਾ ਕੋਈ ਮਤਲਬ ਨਹੀਂ ਹੈ। ਕ੍ਰਿਸਮਸ ਅਸੀਂ ਦੂਸਰਿਆਂ ਨਾਲ ਸਾਂਝਾ ਕਰਨਾ ਹੈ। ਇਸ ਲਈ ਅਸੀਂ ਦੂਸਰਿਆਂ ਦਾ ਕੇਅਰ ਕਰਨਾ ਹੈ, ਖਾਸ ਤੌਰ ਤੇ ਸਮਾਜ ਦੇ ਵਿੱਚ ਜੋ ਗਰੀਬ ਹਨ, ਲੋੜਵੰਦ ਹਨ, ਉਹਨਾਂ ਦਾ ਦੇਖਭਾਲ ਕਰਨ ਲਈ, ਸੇਵਾ ਕਰਨ ਲਈ ਹਮੇਸ਼ਾ ਤਿਆਰ ਰਹਿਣਾ ਹੈ।
ਕਿੱਦਾਂ ਲੱਗਿਆ ਇਹ ਉਪਰਾਲਾ?
ਬਹੁਤ ਵਧੀਆ ਲੱਗਿਆ ਜੀ, ਬਹੁਤ ਇੱਜ਼ਤ ਮਾਣ ਮਿਲਿਆ। ਪਹਿਲਾਂ ਕਦੇ ਨਹੀਂ ਇਦਾਂ ਹੋਇਆ ਸੀਗਾ, ਪਿਛਲੇ ਸਾਲ ਤੋਂ ਹੀ ਹੋਇਆ।
ਪਿਛਲੇ ਸਾਲ ਤੋਂ ਸਰ ਹੋਣ ਲੱਗਿਆ ਜੀ, ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਕ੍ਰਿਸਮਸ।
ਬਹੁਤ ਸਾਨੂੰ ਜਾਨੀ।
ਕ੍ਰਿਸਮਸ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਹਾ ਜਾ ਰਿਹਾ। ਸਾਰੇ ਬੱਚਿਆਂ ਦੀ ਵੀ ਐਕਟੀਵਿਟੀਜ਼ ਹੋ ਰਹੀਆਂ ਨੇ, ਸਾਰੇ ਡਰਾਈਵਰ, ਕੰਡਕਟਰ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਰੱਖਿਆ ਜਾ ਰਿਹਾ ਜੀ। ਬਹੁਤ ਵਧੀਆ ਲੱਗਿਆ ਜੀ। Happy Christmas, happy New Year.
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।